ਅਸੀਂ ਸਕੂਲ ਆਉਂਦੇ ਹਾਂ ਸਾਨੂੰ ਸਕੂਲ 'ਚ ਬਹੁਤ ਵਧੀਆ ਲੱਗਦੇ ਹਨ ਅਸੀਂ ਸਕੂਲ ਵਿੱਚ ਬਹੁਤ ਮਸਤੀ ਕਰਦੇ ਹਾਂ ਸਾਨੂੰ ਸਾਰੇ ਟੀਚਰ ਬਹੁਤ ਵਧੀਆ ਨੇ ਪੜ੍ਹਾਉਂਦੇ ਹਨ ਮੇਰੇ ਅਧਿਆਪਕ ਮੈਨੂੰ ਬਹੁਤ ਪਿਆਰ ਨਾਲ ਪੜ੍ਹਾਉਂਦੇ ਹਨ ਹਨੂ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਖੜਾਉਂਦੇ ਹਨ ਫਿਲਹਾਲ ਜਿੱਥੇ ਕਿ ਵਿਸ਼ਪਦਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਜਿੱਥੇ ਕਿ ਹੈਪੀਨੈਸ ਵਿਦ ਜੋਏ ਪਲੇਇੰਗ ਵਿਦ ਜੋਏ ਇਨ ਟ੍ਰੇਨਿੰਗ ਦਿੱਤੀ ਜਾਂਦੀ ਹੈ ਜਿੱਥੇ ਕਿ ਐਕਟੀਵਿਟੀ ਬੇਸਡ ਲਰਨਿੰਗ ਸਕਿੱਲ ਬੇਸਡ ਲਰਨਿੰਗ ਜਿਹੜੀ ਸਿਖਾਈ ਜਾਂਦੀ ਹੈ ਆਪਣੇ ਆਪ ਨੂੰ ਬਹੁਤ ਹੀ ਸੁਭਗਸ਼ਾਲੀ ਸਮਝਦਾ ਹਾਂ ਕਿ ਮੈਨੂੰ ਇਹੋ ਜਿਹੀ ਟ੍ਰੇਨਿੰਗ ਪ੍ਰਾਪਤ ਕਰਨ ਦਾ ਮੌਕਾ ਮਿਲਿਆ ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ ਚਹਾਈ ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ ਜਗਨ ਸਿੰਘ ਦਾਣਾ ਮੰਡੀ ਜਗਨ ਸਿੰਘ ਕੀ ਕਹਿਣਾ ਚਾਹੁੰਨ ਉਹ ਅੱਜ ਇੱਕ ਨਸ਼ਾ ਤਸ ਮੈਂ ਅੱਜ ਤੱਕ ਜੋ ਕੁਝ ਕਹਿਣਾ ਹੈਗਾ ਸੱਚ ਜਾਣ ਕੇ ਕਹਿਣਾ ਪਰਮਾਤਮਾ ਦੇ ਨਾਮ ਤੇ ਨਸ਼ਾ ਵਿਭਾਗ ਨੇ ਜੋ ਕੰਮ ਕੀਤਾ ਵਧੀਆ ਕੀਤਾ ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ ਨੇ ਦਵਾਈਆਂ ਦੇ ਜਾਨਾ ਲੈਂਦੇ ਨੇ ਉਹਨਾਂ ਦੀ ਸਾਰੀ ਘਰ ਕਟਾਣ ਦੀ ਟਾੜੇ ਚਾਹੀਦੀ ਨਹੀਂ ਉਹਨਾਂ ਨੂੰ ਜਮਾਨਤ ਤੇ ਹਾਈ ਕੋਰਟ ਦੇ ਵਿੱਚੋਂ ਵੀ ਨਹੀਂ ਹੋਣੀ ਚਾਹੀਦੀ ਇਹ ਤਾਂ ਕਾਂਟਾ ਹੀ ਕੀ ਆ ਉਸਾਰਾਣੀ ਦੇ ਲੱਗਦਾ ਕਿ ਦਾ ਘਰ ਪੀਆ ਜਿਹੜਾ ਉਹ ਵੀ ਟਾਣਾ ਉਹਦਾ ਕਾਰਵਾਰ ਵੀ ਟਾਇਆ ਜਾਵੇ ਨਸ਼ਾ ਪੱਤਾ ਬਹੁਤ ਕਰਦੀ ਸੀ ਦੋ ਤਿੰਨ ਮੁੰਡਿਆਂ ਦੇ ਜਾਨੇ ਵੀ ਲੈ ਲਿਆ ਉਸ ਸ਼ਰਣੀ ਨੇ ਇਹਦਾ ਹੁਣ ਕਾਰ ਵੀ ਠਾਇਆ ਜਾਵੇ ਤੇ ਇਹਦੀ ਹਾਈ ਕੋਰਟ ਤੋਂ ਜ਼ਮਾਨਤ ਵੀ ਰੱਟ ਕੀਤੀ ਜਾਵੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤੋਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅੱਜ ਅਸੀਂ ਡਾਨਾ ਮੰਡੀ ਧਨੋਲਾ ਦੇ ਵਿੱਚ ਖੜੇ ਆ ਇੱਥੇ ਇੱਕ ਨਾਜਾਇਜ਼ ਉਸਾਰੀ मामलाषा राणी वाइफ ऑफ बीरबल इन्होंने वालों दाना मंडी दे एक दुकान पाया गया सी। जो बिल्कुल न बाद वेरीफाई वेरीफिकेशन नाजायज पाया गया तो मार्केट कमेटी दनौला वालों सू इंटीमेन आई थी कि इन दाना है यदि सारी वेरीफिकेशन की गई सभी ड्यू प्रोसेस ऑफ लॉ को फॉलो करते हुए इन्होंने नो नोटिस दिता गया जो इन वलों कोई भी तसली बख्श पेशकश नहीं की गई उस तो बाद ਇਹਨਾਂ ਨੂੰ ਵਾਸ਼ ਢਾਇਆ ਜਾ ਰਹਾ ਹੈ ਤੁਸੀਂ ਬੈਕਗ੍ਰਾਉਂਡ ਸੇ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਢਾਇਆ ਗਿਆ ਹੈ ਇੱਕ ਕਮਰਸ਼ੀਅਲ ਪ੍ਰੋਪਰਟੀ ਜਿਸ ਦੀ ਔਰ ਵਿਚ ਮਤਲਬ ਬੇਸ਼ੱਕਲੀ ਜਰਾ ਅਨਾਜ ਮੰਡੀ ਧਨੋਲਾ ਦਾ ਹੈ ਇਹਨਾਂ ਦੇ ਵਿੱਚ ਹੀ ਸੀਗਾ ਸਰ ਕਿੰਨੇ ਕਿੰਨੇ ਪਰਚੇ ਦੱਜ ਨੇ ਉਸੇ ਰਾਣੀ ਦੇ ਖਲਾਫ 5 ਤੋਂ ਵੱਧ ਐਨਡੀਪੀਐਸ ਦੇ ਪਰਚੇ ਹਨ ਪਿਛਲਾ ਲਾਸਟ ਪਰਚਾ 2024 ਦਾ ਹੈ ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ ਦੇ ਸਰ ਕੀ ਮੈਂ ਸ਼ਾ ਦੇ ਕੇ ਕਟਾਈ ਕਿ ਨੇ ਪਹਿਲੀ ਵਾਰ ਕਮਰਸ਼ਲ ਪ੍ਰਾਪਰਟੀ ਹੈ ਇਸ ਤਰ੍ਹਾਂ ਹੋਰ ਵੀ ਅਸੀਂ ਵੈਰੀਫਾਈ ਕਰ ਰਹੇ ਜੀ ਮਤਲਬ ਸਾਡੇ ਵੱਲੋਂ ਪ੍ਰੋਪਰ ਡਾਟਾ ਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਸੰਬੰਧਿਤ ਮਹਿਕਮੇ ਵੱਲੋਂ ਜਦੋਂ ਵੀ ਸਾਨੂੰ ਇੰਟੀਮੇਸ਼ਨ ਆਂਦੀ ਹੈ ਅਸੀਂ ਡਿਊ ਪ੍ਰੋਸੈਸ ਆਫ ਲਾ ਨੂੰ ਫੋਲੋ ਕਰਦੇ ਵੇ

ਮੁਹਿੰਦਤ ਇਹ ਜਾਰੀ ਵੀ ਰਹੇਗੀ ਸਰ ਹੁਣ ਇਹ ਜੇਲ੍ਹ ਚ ਹੈ ਜਾਂ ਬਾਹਰ ਅਰੇਂਜ ਹੋ ਕਿ ਹੁਣ ਬੇਲ ਤੇ ਬਾਹਰ ਹੈ ਕਿੰਨੇ ਮੁਕਦਮੇ ਸਰ ਪੰਜ ਤੋਂ ਬੰਦੇ ਜੀ ਸਿਲੀਨਰੀ ਕਰਦੀ ਰਹਾ ਹੈ ਸ਼ੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਊਗੀ ਉਹ ਸਾਰਾ ਵੈਰੀਫਾਈ ਕਰ ਰਹੇ ਜੀ ਇਹ ਇਲੀਗਲ ਆਇਆ ਸੀ ਕਿਸ ਕਰਕੇ ਇਹ ਨੂੰ ਰਹਾ ਗਿਆ ਅੱਜ ਮੈਂ ਜੀ ਵੀਰਿੰਦਰ ਸਿੰਘ ਸਿੱਧੂ ਜ਼ਿਲ੍ਹਾ ਮੰਡੀ ਅਫਸਰ ਬਰਨਾਲਾ ਆ ਸਾਡੇ ਮਾਰਕੀਟ ਕਮੇਟੀ ਤਨੋਂ ਦਾ ਦੇ ਅੰਦਰ ਆ ਕਾਫੀ ਇੱਥੇ ਨਜਾਇਜ਼ ਕਬਜ਼ੇ ਹੋਏ ਹੋਏ ਆ ਕੁਝ ਕੁ ਦੇ ਵਿਧੂ ਕਾਨੂੰਨੀ ਕਾਰਵਾਈ ਚੱਲ ਰਹੀ ਆ ਤੇ ਇਹਦਾ ਸਾਨੂੰ ਪਤਾ ਲੱਗਿਆ ਸੀ ਵੀ ਇਹ ਇਨਵੋਲਵਡ ਹੈਗੇ ਆ ਅਸੀਂ ਇਹਦੇ ਬਾਰੇ ਇਨਟੀਮੇਟ ਕੀਤਾ ਜਦਾ ਪ੍ਰਸ਼ਾਸਨ ਨੂੰ ਤੇ ਜਦੋਂ ਉਹਨਾਂ ਨੇ ਪੁਲਿਸ ਨਾਲ ਆਈ ਆ ਫਰ ਕਰਕੇ ਜਦੋਂ ਦੇਖਿਆ ਵੀ ਇਹ ਨਸ਼ੇ ਦੇ ਕੰਮ ਚ ਇਨਵੋਲਟ ਹੈ ਤਾਂ ਉਹਨਾਂ ਵੱਲੋਂ ਪੁਲਿਸ ਵੱਲੋਂ ਇਹ ਜੋ ਬੰਦੀ ਕਾਰਵਾਈ ਕੀਤੀ ਗਈ ਹੈ ਸਰ ਇਹ ਨਹੀਂ ਇਹ ਪ੍ਰੋਪਰਟੀ ਹੀ ਇੱਕ ਹੋਰ ਵੀ ਇਸ ਤਰ੍ਹਾਂ ਪ੍ਰੋਪਰਟੀ ਆ ਅ ਪ੍ਰੋਪਰਟੀਆਂ ਤੇ ਜੋ ਨਜਾਇਜ਼ ਕਬਜ਼ੇ ਹੋਰ ਵੀ ਹੈਗੇ ਆ ਉਹਨਾਂ ਦੇ ਕੋਰਟ ਕੇਸ ਚੱਲ ਰਹੇ ਆ ਪਰ ਇਹ ਦਾ ਸਪੈਸੀਫਿਕਲੀ ਮਤਲਬ ਜੋ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਉਹਦੇ ਬੇਸ ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਕੱਲ ਮਿਲਦੇ ਹਾਂ ਇਹ ਤਾਂ ਕਾਫੀ ਟਾਈਮ ਪੁਰਾਣੀ ਹੈ ਜੀ ਇਹ ਤਾਂ ਮਤਲਬ ਜਿੰਨੇ ਕਿੱਥੇ ਕਬਜ਼ੇ ਹੈਗੇ ਆ ਇਹ ਮੰਡੀ ਦੀ ਐਕ acquisition ਤੋਂ ਪਹਿਲਾਂ ਦੇ ਚ ਹੈਗੇ ਆ ਇੱਥੇ ਨਾਲ ਨਮਾਜ਼ੀ ਜਿਹੜਾ ਹੈਗਾ ਉਹ ਕਬਜ਼ਾ ਹੋ ਰਿਹਾ ਉਹਦੇ ਬਦ ਨੀ ਉਹ ਕਬਜ਼ਾ ਨਹੀਂ ਉਹ ਦਾ ਇਹਨਾਂ ਦੇ ਕਬਜ਼ਾ ਪਹਿਲਾਂ ਦਾ ਹੀ ਹੈ ਇਹਨਾਂ ਦੇ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹੜੀ ਆਪਣੀ ਪੀਪੀ ਐਕਟ ਤੁਸੀਂ ਕੇਸ ਲਾਏ ਹੋਏ ਆ ਇਹਦੇ ਚ ਸਿਰਫ ਇਹਨਾਂ ਦੀ ਆ ਕੰਦ ਟਹੀਸੀ ਇਹਨਾਂ ਨੇ ਉਹੋ ਹੀ ਕੰਦ ਦੁਬਾਰੇ ਕਰ ਰਹੇ ਆ ਤੇ ਉਹਦੇ ਚ ਇਹ ਨਵਾਂ ਕਬਜ਼ਾ ਨਹੀਂ ਹੈ ਇਹ ਸਾਰੇ ਹੈ ਪੁਰਾਣੀ ਹੈ ਇਸ عورت ਦੇ ਘਰ ਤੇ ਵੀ ਕੋਈ ਚੱਲ ਰਿਹਾ ਹੈ ਗੱਲਬਾਤ ਵੀ ਘਰ ਵੀ ਟੋਣਾ ਉਹਦਾ ਇੰਨੇ ਕਾਨ ਸੀਗਾ ਉਹਦਾ ਘਰ ਵੀ ਹੈਗਾ ਘਰ ਬਾਹਰ ਹੀ ਨਹੀਂ ਸਾਨੂੰ ਇਨਫਾਰਮੇਸ਼ਨ ਹੈ ਘਰ ਨਹੀਂ ਇਹਦਾ ਹੈ ਘਰ ਤਾਂ ਇਹ ਅੱਗੇ ਕਿਸੇ ਨੂੰ ਵੇਚ-ਬੋਚ ਗਈ ਜੋ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਜਿਹੜਾ ਮੌਜੂਦਾ ਜੋ ਉੱਥੇ ਬੰਦਾ ਰਹਿ ਰਿਹਾ ਉਹਦੇ ਖਿਲਾਫ ਅਸੀਂ ਪੀਪੀ ਐਕਟ ਚ ਲਾਇਆ ਹੋਇਆ ਕੇਸ ਸੀ